ਕਰਿਆਨੇ ਦੇ ਦੁਕਾਨਦਾਰ ਨੂੰ ਦੁਕਾਨ ਤੋਂ ਕੁਝ ਪਲ ਲਈ ਓਹਲੇ ਹੋਣਾ ਵੀ ਮਹਿੰਗਾ ਪੈ ਗਿਆ। ਦੁਕਾਨ ਖਾਲੀ ਹੋਣ ਦੀ ਤਾਕ ਵਿੱਚ ਬੈਠੇ ਚੋਰ ਨੇ ਕੁਝ ਹੀ ਸਕਿੰਟਾਂ ਵਿੱਚ ਦੁਕਾਨ ਵਿੱਚ ਕਰ ਦਿੱਤਾ ਗੱਲਾ ਸਾਫ਼। ਹਾਲਾਂਕਿ ਘਟਨਾ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆ ਰਹੀ ਹੈ, ਪਰ ਮੂੰਹ ਸਿਰ ਤੇ ਕੱਪੜੇ ਲਪੇਟੇ ਹੋਣ ਦੇ ਕਾਰਨ ਚੋਰ ਦੀ ਪਛਾਣ ਕਰਨਾ ਬਹੁਤ ਮੁਸ਼ਕਲ ਹੋ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਦੇ ਮਾਲਕ ਬਿਕਰਮਜੀਤ ਸਿੰਘ ਨੇ ਦੱਸਿਆ ਕਿ ਉਸ ਦੀ ਦੁਕਾਨ ਪਿੰਡ ਆਲੇਚੱਕ ਵਿੱਚ ਹੈ। ਦੁਪਹਿਰ ਨੂੰ ਜਦੋਂ ਉਹ 10 ਮਿੰਟ ਲਈ ਦੁਕਾਨ ਤੋਂ ਬਾਹਰ ਗਿਆ ਤਾਂ ਇਸ ਦੌਰਾਨ ਉਸ ਦੀ ਮਾਤਾ ਦੁਕਾਨ ਤੇ ਬੈਠੀ ਸੀ, ਪਰ ਉਹ ਦੁਕਾਨ ਦੇ ਹੇਠਾਂ ਅੰਡਰਗਰਾਊਂਡ ਗੋਦਾਮ ਵਿੱਚ ਸਫਾਈ ਕਰ ਰਹੀ ਸੀ। ਇਸ ਦੌਰਾਨ ਕੱਪੜੇ ਦੇ ਨਾਲ ਮੂੰਹ ਸਿਰ ਲਪੇਟਿਆ ਇੱਕ ਨੌਜਵਾਨ ਉਹਨਾਂ ਦੀ ਦੁਕਾਨ ਦੇ ਅੰਦਰ ਵੜ ਗਿਆ ਤੇ ਗੱਲੇ ਵਿੱਚ ਪਏ 6000 ਦੇ ਕਰੀਬ ਰੁਪਏ ਚੋਰੀ ਕਰਕੇ ਮਿੰਟਾਂ ਦੇ ਵਿੱਚ ਹੀ ਉੱਥੋਂ ਫਰਾਰ ਹੋ ਗਿਆ। ਪੀੜਿਤ ਦੁਕਾਨਦਾਰ ਨੇ ਪੁਲਿਸ ਤੋਂ ਮੰਗ ਕੀਤੀ ਹੈ ਕਿ ਇਸ ਚੋਰ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ।
ਜੀਤ ਸਿੰਘ ਹੈ ਜੀ ਤੇ ਮੇਰੀ ਕਰਿਆਨੇ ਦੀ ਸ਼ੋਪ ਆ ਆਲੇ ਚੱਕ ਪਿੰਡ ਦੇ ਵਿੱਚ ਮੇਨ ਰੋਡ ਦੇ ਉੱਤੇ ਏ ਰਾਈਟ ਪ੍ਰਾਈਸ ਸ਼ੋਪ ਕਰਕੇ। 3:30 ਵਜੇ ਮੈਂ ਬਾਜ਼ਾਰ ਨੂੰ ਗਿਆ ਤੇ ਮਾਤਾ ਮੇਰੇ ਥੱਲੇ ਝਾੜੂ ਮਾਰਦੇ ਪਏ ਨੇ ਤੇ ਇੱਕ ਸ਼ਖਸ ਬਾਹਰੋਂ ਆਇਆ ਬੜੀ ਤੇਜ਼ੀ ਦੇ ਨਾਲ। ਉਸਨੇ ਗੱਲੇ ਦੇ ਵਿੱਚੋਂ ਮੇਰਾ 6-7 ਹਜ਼ਾਰ ਰੁਪਈਆ ਕੱਢਿਆ ਔਰ ਛੇਤੀ ਨਾਲ ਹੀ ਬੜੇ ਹੀ ਚਲਾਕੀ ਦੇ ਨਾਲ ਇੱਥੋਂ ਦੌੜ ਗਿਆ। ਦੇਖੋ ਕਿ 2 ਮਿੰਟ ਦੇ ਵਿੱਚ ਐਡੇ ਐਡੇ ਵੱਡੇ ਕਾਰਨਾਮੇ ਹੋ ਰਹੇ ਆ ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਨਾਂ 'ਤੇ ਥੋੜ੍ਹੀ ਜਿਹੀ ਠੱਲ੍ਹ ਪਾਈ ਜਾਵੇ ਔਰ ਬੰਦਿਆਂ ਨੂੰ ਕਾਬੂ ਕੀਤਾ ਜਾਵੇ ਔਰ ਸਾਡੀ ਮਦਦ ਕੀਤੀ ਜਾਵੇ।
ਮਾਤਾ ਜੀ ਦੁਕਾਨ ਤੇ ਹੀ ਉਹਨਾਂ ਦੇ ਸਾਹਮਣੇ ਹੀ ਆ?
ਮਾਤਾ ਜੀ ਦੁਕਾਨ ਤੋਂ ਥੋੜ੍ਹਾ ਥੱਲੇ ਸੀਗੇ, ਥੱਲੇ ਆਪਣਾ ਅੰਡਰਗਰਾਊਂਡ ਬਣਾਇਆ ਹੋਇਆ ਜਿੱਥੇ ਸਾਰਾ ਸਮਾਨ ਰੱਖਿਆ, ਉੱਥੇ ਝਾੜੂ ਮਾਰਦੇ ਪਏ ਸੀ ਥੱਲੇ।
ਇੱਕ ਮਿੰਟ ਲਈ ਗਏ ਸੀ ਤੇ ਆ ਕੇ?
ਹਾਂਜੀ, 1 ਮਿੰਟ ਵਾਸਤੇ ਥੱਲੇ ਗਏ ਤੇ ਓਨੇ ਚਿਰ ਦੇ ਵਿੱਚ ਹੀ ਉਹ ਬੰਦਾ ਕਾਂਡ ਕਰਕੇ ਤੇ ਦੌੜ ਗਿਆ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਪੁਲਿਸ ਤੋਂ?
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਫੜਿਆ ਜਾਵੇ ਔਰ ਇਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ।